ਜੋ ਕੁਝ ਪੰਜਾਬ ਦੇ ਵਿੱਚ ਹੁਣ ਖਨੌਰੀ ਸਰਹੱਦ ਦੇ ਉੱਤੇ ਜਾਂ ਫਿਰ Shambhu Border ਦੇ ਉੱਤੇ ਬੀਤੇ ਦਿਨੀ ਜੋ ਕੁਝ ਹਾਲਾਤ ਬਣੇ ਨੇ, ਉਹਨਾਂ ਮੁੱਦਿਆਂ ਨੂੰ ਲੈ ਕੇ ਗੱਲਬਾਤ ਕਰਾਂਗੇ। ਸਾਡੇ ਨਾਲ ਜੁੜ ਚੁੱਕੇ ਨੇ ਭਾਈ ਹਰਸਿਮਰਤ ਸਿੰਘ ਜੀ, ਸ੍ਰੀ ਅਨੰਦਪੁਰ ਸਾਹਿਬ ਵਾਲੇ। ਭਾਈ ਸਾਹਿਬ, ਤੁਹਾਡਾ ਸਭ ਤੋਂ ਪਹਿਲਾਂ ਸਵਾਗਤ ਹੈ ਜੀ Puadh TV Punjab ਦੇ ਉੱਤੇ ਜੀ।
ਧੰਨਵਾਦ ਜੀ, ਧੰਨਵਾਦ ਮਨਦੀਪ ਸਿੰਘ। ਸਤਿ ਸ਼੍ਰੀ ਅਕਾਲ।
ਜੀ ਭਾਈ ਸਾਹਿਬ, ਜਿਵੇਂ ਖਨੌਰੀ ਸਰਹੱਦ ਦੇ ਉੱਤੇ ਜੋ ਕੁਝ ਕਰਤੂਤ ਹਰਿਆਣਾ ਸਰਕਾਰ ਦੇ ਵੱਲੋਂ ਜਾਂ ਕੇਂਦਰ ਸਰਕਾਰ ਦੇ ਵੱਲੋਂ ਕੀਤੀ ਗਈ ਹੈ, ਜਿਵੇਂ ਪੰਜਾਬ ਦੇ ਨੌਜਵਾਨਾਂ ਨੂੰ ਦੇ ਉੱਤੇ ਸਿੱਧੀਆਂ ਗੋਲੀਆਂ ਮਾਰੀਆਂ ਗਈਆਂ ਨੇ ਤੇ ਕਿਵੇਂ ਲੱਤਾਂ ਤੋੜ ਕੇ ਉੱਥੇ ਸੁੱਟ ਦਿੱਤਾ ਗਿਆ ਜਾਂ ਫਿਰ ਕੁਝ ਨੌਜਵਾਨਾਂ ਨੂੰ ਨਾਲ ਵੀ ਚੁੱਕ ਕੇ ਲੈ ਗਏ। ਆਖਰਕਾਰ ਉਹ ਫੋਰਸ ਦੇ ਬੰਦੇ ਸੀ ਜਾਂ ਫਿਰ ਪੁਲਿਸ ਦੇ ਬੰਦੇ ਸੀ ਜਾਂ ਫਿਰ ਜਿਹੜਾ ਕਿਹਾ ਜਾ ਰਿਹਾ ਕਿ RSS ਦੇ ਬੰਦੇ ਸੀ ਜਿਨ੍ਹਾਂ ਦੇ ਵੱਲੋਂ ਇਹ ਗੁੰਡਾਗਰਦੀ ਕੀਤੀ ਜਾ ਰਹੀ ਹੈ। ਪੰਜਾਬ ਦੇ ਹਾਲਾਤ ਜੇਕਰ ਗੱਲ ਕਰੀਏ ਤਾਂ ਭਾਰਤ ਦੇ ਵਿੱਚ ਹੋ ਕੀ ਰਿਹਾ, ਹਾਲਾਤ ਜਾ ਕਿੱਧਰ ਨੂੰ ਰਹੇ ਨੇ ਜੀ?
ਇਸ ਤਰ੍ਹਾਂ ਦੇਖੋ ਮਨਦੀਪ ਸਿੰਘ ਜੀ, ਜੋ ਸੰਘਰਸ਼ ਕਿਸਾਨੀ ਮੁੱਦਿਆਂ ਤੇ ਜਾਂ ਜਿਹੜੇ MSP ਦੇ ਤੇ ਹੋਰ ਸਾਰੇ ਇਸ਼ੂ ਦੇ ਸੰਘਰਸ਼ ਚੱਲ ਰਿਹਾ ਹੈ, ਐਕਚੁਅਲੀ ਜਿਹੜੇ ਪੰਜਾਬ ਦੇ ਕਿਸਾਨ, ਹਰਿਆਣਾ ਤੇ ਜਿਹੜੇ ਯੂਪੀ ਦੇ ਕਿਸਾਨ ਜਿਹੜੇ ਜਿੱਥੇ ਜਿੱਥੇ ਵੀ ਸਰਗਰਮ ਹੋਏ ਹੋਏ ਨੇ, ਖਾਸ ਤੌਰ ਤੇ ਪੰਜਾਬ ਦੇ ਜੋ Shambhu Border ਤੇ Khanauri Border ਤੇ ਦਿੱਲੀ ਕੂਚ ਕਰਨ ਵਾਸਤੇ ਬੈਠੇ ਨੇ, ਉਹ ਸਾਰੇ ਕਿਸਾਨ ਦੀ, ਸਾਰੇ ਹਿੰਦੁਸਤਾਨ ਦੇ ਕਿਸਾਨ ਦੀ ਲੜਾਈ ਲੜ ਰਹੇ ਨੇ, ਕਿਸੇ ਪੰਜਾਬ ਦੀ ਜਾਂ ਕਿਸੇ ਖਾਸ ਖਿੱਤੇ ਦੀ ਲੜਾਈ ਨਹੀਂ ਲੜ ਰਹੇ, ਜਾਂ ਕਿਸੇ ਖਾਸ ਮੰਗਾਂ ਨੂੰ ਮੁੱਖ ਰੱਖ ਕੇ ਸਾਰੇ ਕਿਸਾਨਾਂ ਜਿਹੜੀਆਂ ਸਾਰੇ ਹਿੰਦੁਸਤਾਨ ਦੇ, ਚਾਹੇ ਸਬਜ਼ੀ ਵੇਖੋ ਉਗਾਉਣ ਵਾਲੇ ਨੇ, ਚਾਹੇ ਕੋਈ ਹੋਰ ਕੱਪੜਾ ਉਗਾਉਂਦੇ ਨੇ, ਕਾਟਨ ਉਗਾਉਂਦੇ ਨੇ, ਜੋ ਵੀ ਮਤਲਬ ਕਣਕ, ਝੋਨਾ ਝੋਨਾ।
ਜੀ। ਹੂੰ
ਤੁਸੀਂ ਦੇਖਿਆ ਕਿ ਜਿਹੜੇ ਸਾਰੇ ਪੰਜਾਬ ਦੇ ਵਿੱਚ, ਹਰਿਆਣੇ 'ਚ ਤਾਂ ਫਿਰ ਵੀ ਮਿਨੀਮਮ ਸਪੋਰਟਸ ਪ੍ਰਾਈਸ ਦੇ ਕਣਕ ਤੇ ਜਿਹੜੇ ਚਾਵਲ ਵਗੈਰਾ ਵਿਕ ਜਾਂਦੇ, ਲੇਕਿਨ ਬਿਹਾਰ, ਮਹਾਰਾਸ਼ਟਰ ਦੇ ਵਿੱਚ ਤਾਂ ਬਹੁਤ ਥੱਲੇ ਥੱਲੇ ਜਾ ਕੇ ਵਿਕਦੇ ਨੇ, ਕਿਉਂਕਿ ਭਾਵੇਂ ਸਰਕਾਰ ਨੇ ਮਿਕਸ ਕੀਤੀ ਹੋਈ ਨਤੀਜਾ ਦੇ, ਲੇਕਿਨ ਇਹ ਆੜ੍ਹਤੀਆਂ ਤੇ ਵਪਾਰੀਆਂ ਤੇ ਡਿਪੈਂਡ ਕਰਦਾ ਕਿ ਉਹ ਕਿੰਨੀ ਕਿੰਨੀ ਰੇਟ ਦਿੰਦੇ ਨੇ।
ਹੂੰ ਹੂੰ
ਸੋ ਪਹਿਲੀ ਗੱਲ ਤਾਂ ਇਹ ਹੈ ਕਿ ਲੇਕਿਨ ਹੈਰਾਨਗੀ ਦੀ ਗੱਲ ਹੈ ਮਨਦੀਪ ਸਿੰਘ ਜੀ ਕਿ ਇਸ ਨੂੰ ਜਿਹੜਾ ਸੰਘਰਸ਼ ਹੈ, ਇਸ ਨੂੰ ਪੰਜਾਬ ਵਰਸਸ ਇੰਡੀਆ ਬਣਾਇਆ ਜਾ ਰਿਹਾ ਹੈ ਕਿ ਪੰਜਾਬ ਦੇ ਕਿਸਾਨਾਂ ਦੀ ਪ੍ਰੋਬਲਮ ਹੈ ਔਰ ਕਿਸੇ ਹਿੰਦੁਸਤਾਨ ਦੇ ਕਿਸਾਨਾਂ ਦੀ ਪ੍ਰੋਬਲਮ ਨਹੀਂ ਹੈਗੀ।
ਜੀ।
ਇਹ ਗਲਤ ਗੱਲ ਹੈ।
ਹੂੰ ਹੂੰ
ਯੂਪੀ ਦੇ ਭਾਵੇਂ ਠੀਕ ਹੈ, ਉਹਨਾਂ ਨੇ ਆਪਣੀ ਲੜਾਈ ਲੜਨ ਵਾਸਤੇ ਆਪਣੇ ਤਰੀਕੇ ਨਾਲ ਲੜਾਈ ਸੰਘਰਸ਼ ਲੜਦੇ ਨੇ, ਚਾਹੇ ਤਾਮਿਲਨਾਡੂ ਦੇ, ਕਰਨਾਟਕਾ ਦੇ, ਚਾਹੇ ਮਹਾਰਾਸ਼ਟਰ ਦੇ ਨੇ, ਉਹ ਵੀ ਦਿੱਲੀ ਆਉਣ ਨੂੰ ਤਿਆਰ ਨੇ, ਪਰ ਸੰਘਰਸ਼ ਲੜ ਰਹੇ ਨੇ ਕਿਸੇ ਨਾ ਕਿਸੇ ਰੂਪ ਵਿੱਚ।
ਹੂੰ
ਸੋ ਮੈਂ ਸਮਝਦਾ ਕਿ ਇਹ ਜਿਹੜਾ ਸੰਘਰਸ਼ ਲੜਿਆ ਜਾ ਰਿਹਾ, ਇੱਕ ਤਾਂ ਸਾਰੇ ਪੰਜਾਬ ਦਾ ਨਹੀਂ, ਹਿੰਦੁਸਤਾਨ ਦੇ ਸਾਂਝਾ ਸੰਘਰਸ਼ ਹੈ।
ਜੀ।
ਦੂਜਾ ਠੀਕ ਹੈ ਕਿ ਕਿਸਾਨੀ ਹੈਗੀ ਹੈ ਪੰਜਾਬ ਦੇ ਵਿੱਚ ਔਰ ਸਾਰਾ ਇਹਨਾਂ ਦੀਆਂ ਹੋਰ ਸਾਰੇ ਇਸ਼ੂਜ਼ ਹੈਗੇ ਨੇ, ਉਹਨਾਂ ਇਸ਼ੂਜ਼ ਲੈ ਕੇ ਸੰਘਰਸ਼ ਲੜਿਆ ਗਿਆ ਸੀਗਾ।
ਜੀ।
ਇਸ ਲਈ ਜਿਹੜਾ 13 ਮਹੀਨੇ ਸੰਘਰਸ਼ ਲੜਿਆ ਗਿਆ, 2 ਸਾਲ ਤੋਂ ਵੱਧ ਸਮਾਂ ਹੋ ਚੁੱਕਾ ਹੈ। ਉਹ ਜੋ ਵਾਅਦੇ ਕੀਤੇ ਗਏ ਸੀ ਇਹਨਾਂ ਵਾਸਤੇ, ਅਸੀਂ MSP ਦੇਵਾਂਗੇ, ਕਮੇਟੀ ਬਣਾਵਾਂਗੇ ਜਾਂ ਹੋਰ ਜੋ ਸਾਰੇ ਕੇਸ ਕੇ ਵਾਪਸ ਲਵਾਂਗੇ, ਕਿਸਾਨਾਂ ਨੂੰ ਮੁਆਵਜ਼ਾ ਦੇਵਾਂਗੇ, ਲਖੀਮਪੁਰ ਦੇ ਜਿਹੜੇ ਉਹ ਕਤਲ ਕੀਤਾ ਸੀ ਆਸ਼ੀਸ਼ ਮਿਸ਼ਰਾ ਨੇ, ਉਹਦਾ ਭਰਪਾਈ ਪਾਵਾਂਗੇ। ਜਦੋਂ ਨਹੀਂ ਹੋ ਰਿਹਾ ਤੇ ਕਿਸਾਨ ਤੇ ਸੰਘਰਸ਼ ਜਾਣਾ ਹੀ ਨਹੀਂ ਨਾ, ਚਾਹੇ ਪੰਜਾਬ ਦੇ ਵਿੱਚ ਜਿਹੜਾ ਰੇਲਾਂ ਰੋਕ ਰਹੇ ਨੇ, ਚਾਹੇ ਘਿਰਾਓ ਕਰ ਰਹੇ ਨੇ, ਚਾਹੇ ਟੋਲ ਪਲਾਜ਼ੇ ਬੰਦ ਕਰਾ ਰਹੇ ਨੇ।
ਹੂੰ
ਸੰਘਰਸ਼ ਤੇ ਇੱਕ ਵੱਖ-ਵੱਖ ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਇਹ ਲੋਕਤੰਤਰੀ ਢੰਗ ਤਰੀਕੇ ਨਾਲ ਲੜਨ ਦੇ ਮਤਲਬ ਤਰੀਕੇਕਾਰ ਨੇ, ਲੇਕਿਨ ਮੂਲ ਮੁੱਦਾ ਸਰਕਾਰ ਦੇ ਦਬਾਅ ਪਾਉਣ ਦਾ ਹੁੰਦਾ ਨਾ। ਸਰਕਾਰ ਤੇ ਦਬਾਅ ਪਵੇ ਵੀ ਸਿੱਖ ਲੋਕ ਪਰੇਸ਼ਾਨ ਨੇ, ਲੋਕਾਂ ਦਾ ਜੋ ਵਾਅਦੇ ਕੀਤੇ ਜਾਂ ਸਰਕਾਰ ਨੇ ਉਹਨੂੰ ਪੂਰਾ ਕੀਤਾ ਜਾਵੇ, ਜੋ ਨਹੀਂ ਕਰਨ ਲੋਕਾਂ ਨੇ ਸੰਘਰਸ਼ ਲੜਨਾ ਹੀ ਲੜਨਾ ਹੁੰਦਾ।
ਹੂੰ
ਲੇਕਿਨ ਇਸ ਨੂੰ ਮੈਂ ਦੇਖ ਰਿਹਾ ਕੱਲ੍ਹ ਤੋਂ ਪਰਸੋਂ ਜੋ ਡਿਵੈਲਪਮੈਂਟਸ ਹੋ ਰਹੀਆਂ ਮਨਦੀਪ ਜੀ, ਬੜੀਆਂ ਖਤਰਨਾਕ ਤੇ ਬੜੀਆਂ ਦਿਲ ਕੰਬਾਊ ਵਾਲੀਆਂ ਨੇ ਕਿ ਜੋ ਕਿਲਾਬੰਦੀ ਹਰਿਆਣਾ ਸਰਕਾਰ ਨੇ ਕੇਂਦਰ ਸਰਕਾਰ ਦੇ ਕਹਿਣ ਤੇ ਕੀਤੀ ਹੋਈ ਹੈ, ਉਹਦਾ ਬੜਾ ਕਰੂਰ ਰੂਪ ਸਾਹਮਣੇ ਆ ਰਹੇ ਨੇ ਕਿ ਮਤਲਬ ਉਹ ਘੱਗਰ ਦਰਿਆ ਵੀ ਪੱਟ ਦਿੱਤਾ ਗਿਆ, ਸਾਰੇ ਰਸਤੇ ਰੋਕ ਲਏ ਗਏ ਨੇ ਸਾਰੇ ਤਰੀਕੇ ਨਾਲ, ਔਰ ਨੈਸ਼ਨਲ ਮੀਡੀਆ ਦੇ ਵਿੱਚ ਵੀ ਬੜੀ ਬਦਨਾਮੀ ਕੀਤੀ ਜਾ ਰਹੀ ਹੈ ਕਿ ਦੇਖੋ ਜੀ ਉਹ ਟੈਂਕ ਲੈ ਕੇ ਆ ਗਏ ਨੇ, ਟਰੈਕਟਰ ਨਹੀਂ ਟੈਂਕ ਹੈ, ਇਹ ਫਲਾਣਾ ਢਿਮਕਾ ਹੈ।
ਜੀ। ਹੂੰ
ਜੋ ਕੁਝ ਕੱਲ੍ਹ 21 ਤਰੀਕ ਨੂੰ Shambhu Border ਤੇ ਜਾਂ Khanauri Border ਤੇ ਹੋਇਆ, ਉਹ ਬੜਾ ਦੁਖਦਾਈ ਹੈ।
ਹੂੰ ਬਿਲਕੁਲ ਜੀ।
ਆਮ ਤੌਰ ਤੇ ਜਾਰੀ ਜਿਹੜੀ ਫੋਕਸ ਹੈ ਨਾ ਜੀ Shambhu Border ਤੇ ਹੀ ਹੋਇਆ ਹੋਇਆ। ਪੱਤਰਕਾਰ ਵੀ ਉੱਥੇ ਜਾਂਦੇ ਨੇ ਸਾਰੇ, ਜਿਹੜੇ ਮੇਨ ਆਗੂ ਨੇ ਸਰਵਣ ਸਿੰਘ ਪੰਧੇਰ ਜਾਂ ਜਗਜੀਤ ਸਿੰਘ ਡੱਲੇਵਾਲ ਤੇ ਹੋਰ ਸਾਰੇ ਉੱਥੇ ਬੈਠੇ ਨੇ, ਲੇਕਿਨ Khanauri Border ਤੇ ਧਿਆਨ ਜਾ ਹੀ ਨਹੀਂ ਰਿਹਾ। ਔਰ ਜੋ ਕੁਛ ਉੱਥੇ ਜ਼ੁਲਮ ਦਾ ਔਰ ਤਸ਼ੱਦਦ ਦਾ ਨੰਗਾ ਨਾਚ ਉੱਥੇ ਕੱਲ੍ਹ ਕੀਤਾ ਗਿਆ, ਉਹ ਹੁਣ ਵੇਖ ਸੁਣ ਕੇ ਬੜਾ ਦੁੱਖ ਹੁੰਦਾ ਹੈ ਕਿ ਅਸੀਂ ਹਿੰਦੁਸਤਾਨ ਦੇ ਵਿੱਚ ਰਹਿ ਰਹੇ ਹਾਂ, ਇਸ ਦੇਸ਼ ਨੂੰ ਅਸੀਂ ਆਪਣਾ ਦੇਸ਼ ਮੰਨੀਏ, ਜਿੱਥੇ ਕਿ ਤੁਸੀਂ ਮਤਲਬ ਉੱਥੇ ਨੌਜਵਾਨ ਜਿਹੜੇ ਆ ਬਿਲਕੁਲ ਸ਼ਾਂਤ ਔਰ ਡਿਸਪਲਿਨ 'ਚ ਆਪਣਾ ਮੁਜ਼ਾਹਰਾ ਕਰ ਰਹੇ ਸੀ।
ਹੂੰ
ਉਹਦੇ ਉੱਤੇ ਪਹਿਲਾਂ ਜਿਹੜੇ ਪਹਿਲਾਂ ਤੋਂ 13 ਤਰੀਕ ਤੋਂ ਹੀ ਡਰੋਨਾਂ ਨਾਲ ਹਮਲੇ ਹੋ ਰਹੇ ਨੇ, ਕਿੰਨਾ ਤਸ਼ੱਦਦ ਹੋ ਰਿਹਾ ਹੈ, ਕਈ ਉਹਨਾਂ ਦੇ ਹਾਲਾਤ ਨੇ, ਕਈਆਂ ਦੇ ਜ਼ਖਮੀ ਹੋ ਗਏ, ਲੱਤਾਂ ਟੁੱਟ ਗਈਆਂ ਨੇ ਜਾਂ ਅੱਖਾਂ ਚਲੀਆਂ ਗਈਆਂ ਨੇ, ਮੌਤਾਂ ਵੀ ਹੋਈਆਂ ਨੇ।
ਹੂੰ ਹੂੰ
ਸੋ ਜੋ ਇਸ ਲਈ ਮੈਂ ਦੇਖ ਰਿਹਾ ਕਿ ਇਸ ਵੇਲੇ ਸਾਹਮਣੇ ਆ ਰਹੀ ਵੀਡੀਓ ਮੈਂ ਵੇਖੀ ਹੈ ਕਿ ਉੱਥੇ 5:15 ਵਜੇ ਕੁਝ ਐਸੇ ਲੋਕ ਆਏ ਕਿ ਸਿਵਲ ਡਰੈਸ ਸੀਗੇ, ਫੌਜੀਆਂ ਦੀ ਸਪੋਰਟ ਵੀ ਹੋਏਗੀ, ਜਿਹੜੇ ਪੁਲਿਸ ਵਾਲੇ ਹੈਗੇ ਉਹਨਾਂ ਦੇ ਪਿੱਛੇ ਬੈਕਅਪ ਹੋਏਗੀ ਉਹਨਾਂ ਦੀ, ਲੇਕਿਨ ਉਹਨਾਂ ਨੇ ਆ ਕੇ ਉੱਥੇ ਜੋ ਟਰੈਕਟਰਾਂ ਦੀ ਜਿਹੜੀ ਟਰਾਲੀਆਂ ਦੀ ਹਵਾ ਕੱਢ ਦਿੱਤੀ, ਟਾਇਰ ਪਾੜ ਦਿੱਤੇ।
ਜੀ। ਹੂੰ
ਇੱਕ ਦਾਦਾ ਪੋਤਾ ਬੈਠੇ ਸੀਗੇ ਆਪਣੇ ਟਰਾਲੀ 'ਚ, ਉਹਨਾਂ ਨੂੰ ਚੁੱਕ ਕੇ ਲੈ ਗਏ, ਉਹਨਾਂ ਲੱਤਾਂ ਤੋੜੀਆਂ ਗਈਆਂ, ਲੱਤਾਂ ਤੋੜੀਆਂ ਬੋਰੀਆਂ 'ਚ ਪਾ ਲਏ ਗਏ ਤੇ ਫਿਰ ਉਹਨਾਂ ਨੂੰ ਜਿਹੜੇ ਇਤਨਾ ਜ਼ੁਲਮ ਕੀਤਾ ਗਿਆ ਤੇ ਉਹ ਹਰਿਆਣਾ ਬਾਰਡਰ ਵਾਲੇ ਪਾਸੇ ਲੈ ਗਏ।
ਹੂੰ ਹੂੰ ਹੂੰ
ਅਤੇ ਜਿਹੜੀ ਸ਼ੁਭ ਕਰਮ ਸਿੰਘ ਜਿਹਦੀ ਡੈਥ ਹੋਈ, ਉਹ ਵੀ ਉਸੇ ਤਰ੍ਹਾਂ ਉੱਥੇ ਹੀ ਹੋਈ ਹੈ, ਜਿਸ ਨੂੰ ਕਿ ਪਿਛਲੇ ਪਾਸਿਓਂ ਮਿੱਥ ਕੇ ਬਲਾਈਂਡ ਬੈਕ ਰੇਂਜ ਤੋਂ ਗੋਲੀ ਮਾਰੀ ਗਈ ਹੈ।
ਹੂੰ
ਸੋ ਕੀ ਇਹ ਚੀਜ਼ਾਂ ਕੀ ਦੱਸਦੀਆਂ ਨੇ ਕਿ ਐਸੀ ਨਫ਼ਰਤ ਜਿਹੜੀ ਹੈ ਗੋਦੀ ਮੀਡੀਆ ਨੇ ਜਾਂ ਸਰਕਾਰ ਨੇ ਜਾਂ ਕੇਂਦਰ ਸਰਕਾਰ ਨੇ ਜਿਹੜੀ ਜੋ ਕਿਲਾਬੰਦੀ ਕੀਤੀ ਹੋਈ ਹੈ ਹਰਿਆਣਾ ਸਰਕਾਰ ਨੇ, ਉਹਦੇ ਨਾਲ ਕੁਝ ਸੈਕਸ਼ਨ ਆਫ ਸੋਸਾਇਟੀ 'ਤੇ ਐਸਾ ਐਸਾ ਜ਼ਹਿਰ ਭਰ ਦਿੱਤਾ ਗਿਆ ਕਿ ਇਹ ਸਿੱਖ ਨੇ, ਇਹ ਖਾਲਿਸਤਾਨ ਮੰਗਣ ਆ ਰਹੇ ਨੇ, ਇਹ ਦਿੱਲੀ ਤੋਂ ਚੜ੍ਹਾਈ ਕਰਕੇ ਆ ਰਹੇ ਨੇ, ਇਹ ਦੂਜੇ ਦੇਸ਼ ਵਾਂਗੂ ਜਿਵੇਂ ਸਾਰਾ ਕੁਛ ਇੱਥੇ ਹਮਲਾ ਕਰਨ ਵਾਸਤੇ ਆ ਰਹੇ ਨੇ। ਸੋ ਇਹ ਜਿਹੜੀ ਮੈਂ ਸਮਝਦਾ ਕਿ ਇਹ ਬਹੁਤ ਗਲਤ ਨੀਤੀ ਹੈ ਹਰਿਆਣਾ ਸਰਕਾਰ ਨੂੰ ਤੇ ਪੰਜਾਬ ਸਰਕਾਰ। ਦੇਖੋ, ਪੰਜਾਬ ਸਰਕਾਰ ਤੇ ਵੀ ਪ੍ਰੈਸ਼ਰ ਪੈ ਰਿਹਾ।
ਹੂੰ
ਕੱਲ੍ਹ ਜਿਵੇਂ ਕਿ ਡੀਜੀਪੀ ਹਰਿਆਣਾ ਨੇ ਪੰਜਾਬ ਦੇ ਡੀਜੀਪੀ ਨੂੰ ਚਿੱਠੀ ਲਿਖੀ ਤੇ ਇਹਨਾਂ ਤੁਸੀਂ ਰੋਕੋ, ਇਹਨਾਂ ਦੀ ਜਿਹੜੀ ਟ੍ਰੇਨਾਂ ਫਕੜੋ, ਇਹਨਾਂ ਦਾ ਤੁਸੀਂ ਸਾਡੇ ਤੇ ਜੇ ਪ੍ਰੈਸ਼ਰ ਪੈ ਰਿਹਾ ਉਹਨੂੰ ਘੱਟ ਕਰੋ।
ਸੋ ਇੱਥੇ ਆ ਕੇ ਮਹਿਸੂਸ ਕਰਦਾ ਇੱਕ ਪਾਸੇ ਤਾਂ ਕਿਸਾਨ ਜਿਹੜੇ ਨੇ ਇਸ ਵੇਲੇ ਜਿਹੜੀ ਸੰਘਰਸ਼ ਹੈ, ਜੋ ਮੋਰਚਾ ਲੱਗਿਆ ਹੋਇਆ ਹੈ, ਬੜਾ ਕ੍ਰੂਸ਼ੀਅਲ ਸਟੇਜ ਤੇ ਪਹੁੰਚ ਗਿਆ ਹੈ। ਕੋਸ਼ਿਸ਼ ਦੀ ਇੱਕ ਦੂਜੀ ਗੱਲ ਇਹ ਹੈ ਕਿ ਦੇਖੋ, ਉਹ ਉਹਨਾਂ ਨੂੰ ਪਤਾ ਹੀ ਨਹੀਂ ਸੀ ਇਸ ਤਰੀਕੇ ਨਾਲ ਸਾਰਾ ਕੁਝ ਹੋ ਜਾਏਗਾ।
ਜੀ।
ਵਿਉਂਤਬੰਦੀ ਤਾਂ ਇਹ ਕੀਤੀ ਗਈ ਸੀ ਵੀ ਚਲੋ ਸਾਰੇ ਜਾ ਕੇ ਦਿੱਲੀ ਜਾ ਕੇ ਬੈਠ ਜਾਣਗੇ ਤੇ ਉੱਥੇ ਜਾ ਕੇ ਸ਼ਾਂਤਮਈ ਧਰਨਾ ਦਿਆਂਗੇ ਅਸੀਂ, ਲੇਕਿਨ ਕੀ ਪਤਾ ਸੀ ਇੱਥੇ ਇੰਨੀਆਂ ਰੁਕਾਵਟਾਂ ਆ ਜਿਹੜੀਆਂ ਨੇ, ਇਤਨਾ ਕੁਛ ਸਾਡੇ ਕੋਲ ਹੋ ਜਾਣਾ। ਸੋ ਮੈਂ ਸਮਝਦਾ ਕਿ ਇਸ ਲਈ ਜੋ ਇੱਕ ਤਾਂ ਲੋਕਾਂ ਦੇ ਵਿੱਚ ਜਿਹੜੇ ਹਰਿਆਣੇ ਦੇ ਵਿੱਚ ਖਾਸ ਤੌਰ ਤੇ ਜਿਹੜੇ ਹਿੰਦੂ ਭਾਈਚਾਰੇ ਨਾਲ RSS ਨਾਲ ਸੰਬੰਧਿਤ ਲੋਕ ਨੇ, ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੀ ਨਹੀਂ ਹੋ ਰਿਹਾ ਕਿ ਸਿੱਖ ਪੰਥ ਦੀ ਹੈਗੀ ਹੈ ਉਹਦੀ ਕਿੰਨੀ ਕੁਰਬਾਨੀ ਹੈ, ਕਿੰਨੀ ਉਹਨਾਂ ਨੇ ਹਿੰਦੁਸਤਾਨ ਵਾਸਤੇ ਕੁਰਬਾਨੀਆਂ ਕੀਤੀਆਂ ਨੇ, ਬਚਾਇਆ ਸਾਰਿਆਂ ਨੂੰ, ਗੁਰੂ ਸਾਹਿਬ ਨੇ ਇੰਨੀ ਕੁਰਬਾਨੀਆਂ ਕੀਤੀਆਂ ਨੇ। ਇੱਕ ਤਾਂ ਇਹ ਜਿਹੜੀ ਗੱਲ ਹੈ ਨਾ, ਇਹ ਬੜੀ ਭਿਆਨਕ ਜਿਹੜਾ ਇਹਦਾ ਮੋੜ ਨਿਕਲ ਸਕਦਾ ਹੈ ਔਰ ਜਿਹੜਾ ਕੇਂਦਰ ਸਰਕਾਰ ਵਾਸਤੇ ਇਸ ਦੇ ਬਾਰੇ ਨਤੀਜੇ ਗਲਤ ਨਿਕਲਣਗੇ। ਦੂਸਰਾ ਮੈਂ ਸਮਝਦਾ ਕਿ ਜਿਹੜੀ ਭਗਵਾਨ ਸਰਕਾਰ ਹੈ, ਇਸ ਦਾ ਇਸ ਲਈ ਬੜਾ ਵੱਡਾ ਇੱਕ ਰੋਲ ਆ ਜਾਂਦਾ ਹੈ ਕਿ ਜੇਕਰ ਉੱਥੇ ਭਾਰਤ ਪੰਜਾਬ ਦੀ ਸਰਹੱਦ ਦੇ ਵਿੱਚ ਆ ਕੇ ਅੰਦਰ ਆ ਕੇ ਉਹਨਾਂ ਨੇ ਇੱਥੇ ਆ ਕੇ ਇੰਨਾ ਜ਼ੁਲਮ ਕੀਤਾ ਹੈ, ਬੰਦਾ ਸਾਡਾ ਮੁੰਡਾ ਸ਼ਹੀਦ ਕੀਤਾ ਹੈ, ਜਾਂ ਉੱਥੇ ਲੱਤਾਂ ਤੋੜ ਕੇ ਔਰ ਉਸ ਤਰ੍ਹਾਂ ਦੇ ਪਾਣੀ ਦੀ ਟੈਂਕੀ ਦੇ ਵਿੱਚ ਕੋਈ ਦਵਾਈ ਮਿਲਾ ਗਏ ਨੇ, ਖਾਣਾ ਖਿਲਾ ਗਏ ਸੀ ਉੱਥੇ, ਸਾਰਾ ਕੁਝ ਇੰਨੀ ਕੈਸ਼ ਦੀ ਜਿਹੜੀ ਇੱਥੇ ਫਸਟ ਏਡ ਵਾਲੀ ਜਿਹੜੀ ਗੱਡੀ ਖੜੀ ਉਹ ਵੀ ਭੰਨ ਤੋੜ ਕੀਤੀ ਹੈ। ਸੋ ਮੈਂ ਕਹਿੰਦਾ ਇਹ ਐਸਾ ਇੱਕ ਮਤਲਬ ਗਲਤ ਕੰਮ ਹੋ ਗਿਆ ਕੱਲ੍ਹ ਦੇ ਇਸ ਜਿਹੜੀ ਸੈਸ਼ਨ ਦੇ ਵਿੱਚ ਜਾਂ ਮੋਰਚੇ 'ਚ ਜੋ ਕੁਛ ਹੋਇਆ, ਉਹਦਾ ਪੰਜਾਬ ਸਰਕਾਰ ਨੂੰ ਪੂਰੀ ਤਰ੍ਹਾਂ ਸੰਗਿਆਨ ਲੈਣਾ ਚਾਹੀਦਾ ਹੈ। ਔਰ ਭਾਵੇਂ ਭਗਵੰਤ ਸਿੰਘ ਮਾਨ ਨੇ ਕੱਲ੍ਹ ਕਿਹਾ ਆਪਣੇ ਲਾਈਵ ਟੈਲੀਕਾਸਟ ਦੇ ਵਿੱਚ ਕਿ ਅਸੀਂ ਇਸ ਪੰਜਾਬ ਕਿਸਾਨਾਂ ਨਾਲ ਖੜ੍ਹੇ ਹਾਂ ਤੇ ਅਸੀਂ ਇਹਦੇ ਤੇ ਕੇਸ ਦਰਜ ਕਰਾਂਗੇ ਤੇ ਪੋਸਟਮਾਰਟਮ ਹੋ ਜਾਵੇ।
ਜੀ।
ਸੋ ਮੈਂ ਮਹਿਸੂਸ ਕਰਦਾ ਕਿ ਇਹ ਬਹੁਤ ਵੱਡੀ ਇੱਕ ਗੱਲ ਹੋਈ ਹੈ ਜਿਸਦਾ ਕਿ ਆਪਾਂ ਨੂੰ ਪੰਜਾਬ ਵਾਸੀਆਂ ਨੂੰ ਸੋਚਣਾ ਚਾਹੀਦਾ ਹੈ। ਇਸ ਤਰ੍ਹਾਂ ਆ ਕੇ ਸਾਡੇ ਪੰਜਾਬ ਵਿੱਚ ਆ ਕੇ ਸਾਡੇ ਇਲਾਕੇ 'ਚ ਆ ਕੇ ਇਸ ਤਰੀਕੇ ਨਾਲ ਗੰਦੇ ਬੰਦੇ ਮਾਰ ਰਹੇ ਨੇ, ਨੁਕਸਾਨ ਕਰ ਗਏ ਔਰ ਨਫ਼ਰਤ ਹੈ, ਇਹ ਨਫ਼ਰਤ ਦੇ ਬੀਜ ਕੇਂਦਰ ਸਰਕਾਰ ਬੀਜ ਰਹੀ ਹੈ।
ਬਿਲਕੁਲ। ਜੀ। ਬਿਲਕੁਲ।
ਸੋ ਇਸ ਵਾਸਤੇ ਇਸ ਪਾਸੇ ਸਾਨੂੰ ਸੋਚਣਾ ਚਾਹੀਦਾ, ਸਾਡੇ ਜਿਹੜੇ ਵਿਦਵਾਨ ਨੇ, ਸਾਡੇ ਪਾਰਟੀਆਂ ਨੇ, ਉਹਨਾਂ ਨੂੰ ਇਸ ਗੱਲ ਸੋਚਣਾ ਚਾਹੀਦਾ ਕਿ ਕਿਸ ਤਰ੍ਹਾਂ ਦੇ ਨਾਲ ਇਹ ਜਿਹੜੀ ਨਫ਼ਰਤ ਦੀ ਬੇਗਾਨਗੀ ਦਾ ਅਹਿਸਾਸ ਜਿਹੜੀ ਹੈਗਾ ਸਾਡੇ 'ਚ ਪੈਦਾ ਕੀਤਾ ਜਾ ਰਿਹਾ, ਉਸ ਨੂੰ ਰੋਕਿਆ ਜਾਵੇ। ਪੰਜਾਬ ਸਰਕਾਰ ਦੀ ਬੜੀ ਜ਼ਿੰਮੇਵਾਰੀ ਬਣ ਜਾਂਦੀ ਹੈ। ਜੀ
ਜੀ। ਦੂਜੇ ਪਾਸੇ ਜਿਵੇਂ ਮੁੱਖ ਮੰਤਰੀ ਭਗਵੰਤ ਮਾਨ ਨੇ ਬੀਤੇ ਦਿਨ ਜੋ ਲਾਈਵ ਹੋ ਕੇ ਗੱਲ ਕੀਤੀ ਹੈ, ਉਹ ਕਹਿੰਦੇ ਵੀ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਲਾਗੂ ਕਰ ਦਿਆਂਗੇ। ਉਹ ਕਹਿੰਦੇ ਵੀ ਭਾਵੇਂ ਬੇਸ਼ੱਕ ਕਰ ਦਿਓ, ਸਾਡੇ ਲਈ ਗੱਦੀ ਜ਼ਰੂਰੀ ਨਹੀਂ, ਸਾਡੇ ਲਈ ਪੰਜਾਬ ਜ਼ਰੂਰੀ ਹੈ। ਤੁਸੀਂ ਕਿਵੇਂ ਦੇਖਦੇ ਹੋ ਕਿ ਕੇਂਦਰ ਜਾਣਬੁੱਝ ਕੇ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਲਾਗੂ ਕਰਨਾ ਚਾਹੁੰਦੀ ਹੈ ਜਾਂ ਫਿਰ ਭਗਵੰਤ ਮਾਨ ਦੇ ਕਹਿ ਦਈਏ ਸਿਰ ਦੇ ਉੱਤੇ ਜਾਂ ਫਿਰ ਗਲ ਦੇ ਉੱਤੇ ਤਲਵਾਰ ਰੱਖ ਕੇ ਰਾਸ਼ਟਰਪਤੀ ਰਾਜ ਦੀ ਉਹਦੇ ਮੁਤਾਬਿਕ ਆਪਣੇ ਅਨੁਸਾਰ ਚਲਾਉਣਾ ਚਾਹੁੰਦੀ ਹੈ? ਇਹਦੇ ਵਿੱਚ ਕੀ ਸਥਿਤੀ ਲੱਗਦੀ ਤੁਹਾਨੂੰ, ਆਉਣ ਵਾਲਾ ਜਿਹੜਾ ਸਮਾਂ ਉਹ ਕਿੱਧਰ ਨੂੰ ਜਾਊਗਾ ਪੰਜਾਬ ਦਾ ਜੀ, ਜੇਕਰ ਰਾਸ਼ਟਰਪਤੀ ਰਾਜ ਇਸ ਢੰਗ ਨਾਲ ਲਗਾਇਆ ਜਾਂਦਾ ਜੀ?
ਹਾਂ, ਦੇਖੋ ਮਨੀਸ਼ ਜੀ, ਮੈਂ ਜੋ ਮਹਿਸੂਸ ਕਰਦਾ, ਜਿਤਨਾ ਮੈਂ ਜਿਹੜੀ ਸੰਘਰਸ਼ਾਂ ਦਾ ਇਤਿਹਾਸ ਜਾਣਦਾ, ਜਿੱਦਾਂ ਮੈਂ ਸਟੱਡੀ ਕੀਤਾ ਜਾਂ ਵੀ ਜੇ ਪੰਜਾਬ ਦੇ ਵਿੱਚ ਵੀ ਜਿਹੜਾ ਸਿੱਖ ਅਧਿਕਾਰਾਂ ਬਾਰੇ, ਅਨੰਦਪੁਰ ਸਾਹਿਬ ਮਤੇ ਬਾਰੇ ਜਾਂ ਪਿਛਲੇ ਸਮੇਂ ਜੋ ਸੰਘਰਸ਼ ਲੜਿਆ ਗਿਆ, ਉਸ ਨੂੰ ਸਰਕਾਰਾਂ ਕੀ ਕਰਦੀਆਂ ਨੇ, ਇਵਨ ਜਿਹੜੇ ਸਾਡੇ ਆਮ ਸਧਾਰਨ ਕਿਰਤੀ ਕਿਸਾਨ ਜਿਹੜੇ ਸੰਘਰਸ਼ ਲੜਦੇ ਨੇ, ਮਜ਼ਦੂਰ ਲੜਦੇ ਨੇ, ਮਨਰੇਗਾ ਵਾਲੇ ਲੜਦੇ ਨੇ ਜਾਂ ਹੋਰ ਜੋ ਵੀ ਲੜਦੇ ਨਾ ਜੀ, ਇਹ ਜਿਹੜੀ ਸੱਤਾਧਾਰੀ ਜਮਾਤ ਹੁੰਦੀ ਹੈ, ਉਹ ਕਿਸੇ ਵੀ ਸੰਘਰਸ਼ ਨੂੰ ਇੱਕ ਤਰ੍ਹਾਂ ਡਿਲੇ ਕਰਦੀ ਹੈ, ਉਹਦੇ ਬਾਰੇ ਲੋਕਾਂ ਦੇ ਜਿਹੜਾ ਸਪੋਰਟ ਬੇਸ ਉਹਨਾਂ ਨੂੰ ਕਮਜ਼ੋਰ ਕਰਦੀ ਹੈ।
ਜੀ।
ਤੇ ਸਭ ਤੋਂ ਵੱਡੀ ਗੱਲ ਹੈ ਕਿ ਉਹ ਜਿਹੜੇ ਸੰਘਰਸ਼ ਲੜੇ ਜਾਂਦੇ ਨੇ, ਉਹਨਾਂ ਨੂੰ ਮਤਲਬ ਆਪਣਾ ਵੋਟ ਬੈਂਕ ਪੱਕਾ ਕਰਨ ਵਾਸਤੇ ਜਿਹੜੇ ਇਹਨਾਂ ਦਾ ਆਪਣੇ ਹਲਕਾ ਹੁੰਦਾ ਉਹਨੂੰ ਡਰਾਉਂਦੇ ਨੇ। ਉਹ ਮਤਲਬ ਜਿਵੇਂ ਕਹਿੰਦੇ ਕਿ ਦੁਸ਼ਮਣ ਦੀ ਲੋੜ ਹੁੰਦੀ ਹੈ, ਦੁਸ਼ਮਣ ਦੀ ਲੋੜ ਇਹ ਬੜੀ ਅਜੀਬ ਜਿਹੀ ਸਥਿਤੀ ਬਣ ਜਾਂਦੀ ਹੈ ਕਿ ਲੋਕ ਤਾਂ ਆਪਣੇ ਸੰਘਰਸ਼ ਲੜਦੇ ਨੇ ਆਪਣੇ ਅਧਿਕਾਰਾਂ ਦੀ ਪ੍ਰਾਪਤੀ ਲਈ, ਲੇਕਿਨ ਸੱਤਾਧਾਰੀ ਧਿਰਾਂ ਨੇ, ਸਰਕਾਰਾਂ ਨੇ ਉਹਨੂੰ ਆਪਣਾ ਦੁਸ਼ਮਣ ਬਣਾ ਕੇ ਉਸ ਪੇਸ਼ ਕਰਦੀਆਂ ਨੇ ਤੇ ਆਪਣਾ ਵੋਟ ਬੈਂਕ ਪੱਕਾ ਕਰਕੇ ਸੱਤਾ 'ਚ ਰਹਿੰਦੀਆਂ ਨੇ, ਸੱਤਾ 'ਚ ਆਉਂਦੀਆਂ ਨੇ।
ਜੀ
ਇਹਦਾ ਐਗਜ਼ਾਮਪਲ ਜਿਹੜੀ ਰਾਜੀਵ ਗਾਂਧੀ ਨੇ ਜਦੋਂ ਸੱਤਾ ਲਈ ਤੇ 400 ਤੋਂ ਵੱਧ ਉਹਨੂੰ ਸੀਟਾਂ ਮਿਲ ਗਈਆਂ ਸੀ, ਉਸ ਨੇ ਬੜੀ ਹੈਰਾਨਗੀ ਦੀ ਗੱਲ ਹੈ ਕਿ ਅਨੰਦਪੁਰ ਸਾਹਿਬ ਦੇ ਮਤੇ ਨੂੰ ਹੀ ਵੱਖਵਾਦੀ ਦੱਸ ਕੇ ਹਿੰਦੁਸਤਾਨ ਦੇ ਵਿੱਚ ਐਸਾ ਭੈ ਦਾ ਪ੍ਰਭਾਵ ਪੈਦਾ ਕੀਤਾ ਕਿ ਇਹ ਪੰਜਾਬ ਦੇ ਸਿੱਖ ਜਿਹੜੇ ਤਾਂ ਦੇਸ਼ ਨੂੰ ਤੋੜਨਗੇ। ਲੇਕਿਨ ਇਸੇ ਤਰ੍ਹਾਂ ਮੈਂ ਸਮਝਦਾ ਉਹਨਾਂ ਹੀ ਲੀਹਾਂ ਤੇ ਜੋ ਕੇਂਦਰ ਸਰਕਾਰ ਬੀਜੇਪੀ ਕੰਮ ਕਰ ਰਹੀ ਹੈ ਕਿ ਉਹ ਇਸ ਸੰਘਰਸ਼ ਨੂੰ ਜਾਂ ਇਸ ਸਾਰੀ ਜਿਹੜੀ ਡਿਵੈਲਪਮੈਂਟ ਹੋ ਰਹੀ ਹੈ ਉਹਨੂੰ ਇੱਕ ਦੁਸ਼ਮਣ ਦੇ ਤੌਰ ਤੇ ਪੇਸ਼ ਕਰਕੇ ਵੀ ਹਿੰਦੁਸਤਾਨ ਦੀ ਅਖੰਡਤਾ ਦੇ ਦੁਸ਼ਮਣ ਨੇ।
ਜੀ
ਇਹਦੇ ਵਿੱਚ ਭਗਵੰਤ ਸਿੰਘ ਮਾਨ ਦੀ ਸਰਕਾਰ ਵੀ ਲੈ ਲਈ ਉਹਨਾਂ ਨੇ। ਭਗਵੰਤ ਸਿੰਘ ਮਾਨ ਦਾ ਜਿਹੜਾ ਆਪਾਂ ਦੇਖੋ ਇੱਕ ਬੜੀ ਵੱਡੀ ਡਿਵੈਲਪਮੈਂਟ ਹੈ ਪਿਛਲੇ ਸੰਘਰਸ਼ ਨਾਲ ਇਸ ਵੱਲ ਲਾ ਲਓ ਕਿ ਐਸੇ ਕਿਸਾਨ ਜਿਹੜੇ ਨੇ ਉਸ ਸਮੇਂ ਕਿਸਾਨ ਡਾਇਰੈਕਟ ਇਨਵੋਲਵਮੈਂਟ ਕਰਕੇ ਜਿਹੜੀ ਗੱਲਬਾਤ ਕਰਦੇ ਸੀਗੇ, ਲੇਕਿਨ ਇਸ ਵੇਲੇ ਸਰਕਾਰ ਦੇ ਨਾਲ ਨਾਲ ਜਿਹੜੇ ਕਿਸਾਨਾਂ ਨਾਲ ਨਾਲ ਸਰਕਾਰ ਜਿਹੜੀ ਹੈ ਉਹ ਵੀ ਇਨਵੋਲਵਡ ਹੈ ਗੱਲਬਾਤ ਦੇ ਵਿੱਚ। ਚਾਰ ਜਿਹੜੇ ਹੋਏ ਨੇ ਗੱਲਬਾਤ ਹੋਈ ਹੈ, ਦੌਰ ਚੱਲੇ ਨੇ, ਉਸ ਪੰਜਾਬ ਭਗਵੰਤ ਮਾਨ ਸਰਕਾਰ ਇਨਵੋਲਵਡ ਹੈ। ਬਹੁਤ ਕਹਿੰਦੇ ਨੇ ਕਿ ਮੈਂ ਤਾਂ ਵਕੀਲ ਹਾਂ, ਮੈਂ ਤੁਹਾਡੇ ਪੰਜਾਬ ਦੇ ਰੱਖਿਆ ਲਈ ਕੰਮ ਕਰ ਰਿਹਾ, ਲੇਕਿਨ ਠੀਕ ਹੈ ਗੱਲ, ਆਪਾਂ ਇਸ ਗੱਲ ਸਹਿਮਤ ਹਾਂ ਕਿ ਇਸ ਵੇਲੇ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਹੈ ਉਹ ਪੰਜਾਬ ਦੇ ਲੋਕਾਂ ਨਾਲ ਖੜੀ ਹੈ, ਕਿਸਾਨਾਂ ਦੇ ਮੁੱਦੇ ਦੇ ਨਾਲ ਖੜੀ ਹੈ। ਰਾਜਨੀਤੀ ਦਾ ਦੇਖੋ ਹਰ ਪਾਰਟੀ ਦਾ ਜਿਹੜਾ ਰਾਜਨੀਤਿਕ ਕੋਈ ਨਾ ਕੋਈ ਹਿੱਤ ਹੁੰਦੇ ਨੇ, ਪਰ ਉਸੇ ਗੱਲ ਲਈ ਮੈਂ ਪਹਿਲਾਂ ਗੱਲ ਕਰ ਚੁੱਕਾ ਕਿ ਉਸੇ ਗੱਲ ਨੂੰ ਮੁੱਖ ਰੱਖਦੇ ਹਾਂ ਕੇਂਦਰ ਸਰਕਾਰ ਪੰਜਾਬ ਦੀ ਭਗਵੰਤ ਸਿੰਘ ਮਾਨ ਸਰਕਾਰ ਨੂੰ ਵੀ ਟਾਰਗੇਟ ਕਰ ਰਹੀ ਹੈ। ਇਹ ਕਿਸਾਨਾਂ ਨਾਲ ਖੜ ਕੇ ਇਹ ਹਿੰਦੁਸਤਾਨ ਦੇ ਜਿਹੜੇ ਕਿਸਾਨ ਜਿਹੜੇ ਸਾਡੇ ਵਾਸਤੇ ਨੁਕਸਾਨ ਪੈਦਾ ਕਰ ਰਹੇ ਨੇ, ਸਾਡੇ ਵਾਸਤੇ ਚੁਣੌਤੀ ਬਣੇ ਹੋਏ ਨੇ, ਇਸ ਦਾ ਫਾਇਦਾ ਉਹ ਇਸੇ 24 ਚੋਣਾਂ 'ਚ ਲਏਗੀ। ਉਹ ਲੈਣ ਦਾ ਮਕਸਦ ਹੀ ਹੈ ਕਿ ਜਿਹੜੀ ਲੰਮਾ ਕਰ ਰਹੀ ਹੈ। ਜਾਂ ਦੇਖੋ ਤੁਸੀਂ ਹੈਰਾਨ ਹੋਵੋਗੇ, ਸਾਡਾ ਅੰਬਿਕਾ ਸਾਡਾ ਅਸੀਂ ਲੋਕ ਸੋਚਦੇ ਬੈਠ ਰਹੇ ਹਾਂ ਵੀ ਇਹ ਜਿਹੜੀ ਕਿਲਾਬੰਦੀ ਕਿਉਂ ਕੀਤੀ, ਲੋੜ ਕੀ ਸੀ ਇਹਦੀ? ਇਹ ਕਿਲਾਬੰਦੀ ਇਸ ਕਰਕੇ ਕੀਤੀ ਕਿ ਜਿਹੜੀ ਸਰਕਾਰ, ਜਿਹੜੇ ਕਿਸਾਨ ਨੇ ਆਪਣੇ ਸੰਘਰਸ਼ ਵਾਸਤੇ ਜੋ ਵੀ ਆਪਣੇ ਅਧਿਕਾਰਾਂ ਲਈ ਜਾਂ ਜੋ ਵੀ ਮੰਗਾਂ ਲਈ ਲੜ ਰਹੇ ਨੇ, ਉਹਨੂੰ ਨਾ ਮੰਨੋ, ਡਿਲੇ ਕਰੋ।
ਬਿਲਕੁਲ।
ਇੱਕ ਇਸ ਤਰੀਕੇ ਨਾਲ ਇੱਕ ਹਊਆ ਕ੍ਰੀਏਟ ਕਰ ਰਹੇ ਹੋ ਹਿੰਦੁਸਤਾਨ ਵਾਸਤੇ ਕਿ ਇਹ ਜਿਹੜੇ ਬੜੇ ਵੱਡੇ ਸਾਡੇ ਵਾਸਤੇ ਨੁਕਸਾਨਦਾਇਕ ਹੋਏਗਾ, ਸਾਡਾ ਇਹ ਹੋਏਗਾ। ਮੈਂ ਵੇਖ ਰਿਹਾ ਸੀਗਾ ਕਿ ਲੋਕ ਸ਼ਰੇਆਮ ਕਹਿ ਰਹੇ ਨੇ ਖਾਲਿਸਤਾਨੀ ਇਹ। ਤੁਸੀਂ ਪੱਛਮੀ ਬੰਗਾਲ 'ਚ ਵੇਖਿਆ ਹੋਇਆ ਕਿ ਜਸਪ੍ਰੀਤ ਸਿੰਘ ਜਿਹੜੇ ਨੇ IPS ਅਫਸਰ ਨੇ, ਔਰ ਉਹਨੂੰ ਜਿਹੜੇ BJP ਦਾ ਜਿਹੜਾ ਅਧਿਕਾਰੀ ਹੈ ਸ਼ੁਭੇਂਦੂ ਅਧਿਕਾਰੀ, ਲੋਕ ਸਿੱਧੇ ਖਾਲਿਸਤਾਨੀ ਕਹਿ ਰਹੇ ਨੇ। ਸੋ ਇੱਥੇ ਤੱਕ ਸਾਰਾ ਸੋਚ ਰਹੀ ਜਦੋਂ BJP ਸਰਕਾਰ, ਤਾਂ ਉਹਦੇ ਭਗਵੰਤ ਸਿੰਘ ਮਾਨ ਵਿਚਾਰਾ, ਭਗਵੰਤ ਸਿੰਘ ਮਾਨ ਸਰਕਾਰ ਵੀ ਆ ਗਈ ਇਹਦੇ ਵਿੱਚ।
ਔਰ ਉਹ ਭਗਵੰਤ ਸਿੰਘ ਮਾਨ ਸਰਕਾਰ ਨੂੰ ਇਸ ਢੰਗ ਨਾਲ ਬਦਨਾਮ ਕਰਕੇ, ਜਿਸ ਢੰਗ ਦੇ ਨਾਲ ਉਹ ਪੋਸਟ ਪੇਸ਼ ਕਰਕੇ ਕਿ ਇਹ ਵੀ ਸਾਡੇ ਹਿੰਦੁਸਤਾਨ ਦੇ ਵਾਸਤੇ ਖਤਰਨਾਕ ਹੈ, ਉਸ ਨੂੰ ਕਿਸਾਨਾਂ ਨਾਲ ਜੋੜ ਕੇ ਤੇ ਉਹ ਖੜਾ। ਇਸ ਕਰਕੇ ਭਗਵੰਤ ਸਿੰਘ ਮਾਨ ਸਰਕਾਰ ਨੇ ਜੇਕਰ ਉਹ ਕਿਹਾ ਕਿ ਰਾਸ਼ਟਰਪਤੀ ਰਾਜ ਦਾ ਸਾਨੂੰ ਮੈਂ ਲੱਤਾਂ ਮਾਰਦਾ, ਮੈਂ ਤੈਨੂੰ ਕੁਰਸੀ ਤੇ ਕੋਈ ਨਹੀਂ, ਤਾਂ ਇਹਦਾ ਮਤਲਬ ਇਹ ਹੈ ਕਿ ਰਾਸ਼ਟਰਪਤੀ ਰਾਜ ਵਾਸਤੇ ਕਿਤੇ ਨਾ ਕਿਤੇ ਗੱਲ ਚੱਲੀ ਹੋਏਗੀ ਜਾਂ ਕਿਤੇ ਨਾ ਕਿਤੇ ਜਿਹੜੀ ਸਰਕਾਰ ਦੇ ਵਿੱਚ ਭਾਵਨਾ ਪੈਦਾ ਹੋਈ ਹੈ। ਦੂਸਰੀ ਗੱਲ ਇਹ ਜਿਹੜੀ ਐਡਵਾਈਜ਼ਰੀ ਗੱਲ ਕੱਲ੍ਹ ਜਿਹੜੀ ਹੈ ਪੇਸ਼ ਕੀਤੀ ਭੇਜੀ, ਇਹ ਬੜੀ ਵੱਡੀ ਇੱਕ ਅਜੀਬ ਜਿਹੀ ਸਥਿਤੀ ਹੈ ਕਿ ਜਦੋਂ ਗ੍ਰਹਿ ਮੰਤਰਾਲਾ ਪੰਜਾਬ ਦੀ ਸਰਕਾਰ ਨੂੰ ਇੱਕ ਐਡਵਾਈਜ਼ਰੀ ਭੇਜ ਰਿਹਾ ਕਿ ਤੁਸੀਂ ਸਾਰਾ ਕੁਝ ਸੰਭਾਲੋ, ਇਹ ਲਾਅ ਐਂਡ ਆਰਡਰ the problem ਖਤਮ ਕਰੋ ਜਿੰਨਾ ਹੋਵੇ, ਤੇ ਇਸ ਲਈ ਤੁਸੀਂ ਜਿਹੜੇ ਗ੍ਰਿਫਤਾਰ ਕਰੋ, ਇਹਨਾਂ ਦੇ ਟਰੈਕਟਰ ਜ਼ਬਤ ਕਰੋ ਵਗੈਰਾ ਵਗੈਰਾ।
ਜੀ।
ਸਰਕਾਰ ਕੋਰਟ ਵੀ ਗਈ ਹੈ। ਸੋ ਜਿਹੜਾ ਉਹ ਐਡਵਾਈਜ਼ਰੀ ਜਿਹੜੀ ਆਉਣੀ ਹੈ ਨਾ ਪੰਜਾਬ ਸਰਕਾਰ ਵਾਸਤੇ, ਉਹ ਵੀ ਇੱਕ ਸ਼ੋਅ ਕਰਦੀ ਹੈ ਕਿ ਉਹ ਕਿਸੇ ਨਾ ਕਿਸੇ ਅੱਗੇ ਜਾ ਕੇ ਕੋਈ ਐਸਾ ਬਹਾਨਾ ਲਾ ਸਕਦੀ ਹੈ ਜਿਹਦਾ ਕਿ ਪੰਜਾਬ ਸਰਕਾਰ ਨੂੰ ਡਿਸਮਿਸ ਕਰ ਸਕਦੀ ਹੈ, ਰਾਸ਼ਟਰਪਤੀ ਰਾਜ ਲਗਾ ਸਕਦੀ। ਭਾਵੇਂ ਲਗਾਉਣਾ ਔਖਾ ਹੈ, ਐਸੀ ਕੋਈ ਸੌਖੀ ਗੱਲ ਨਹੀਂ ਹੈ ਕਿ 356 ਧਾਰਾ ਦੇ ਤਹਿਤ, ਆਹ ਸੰਵਿਧਾਨ ਦੀ ਧਾਰਾ ਦੇ ਤਹਿਤ ਲਗਾਉਣਾ, ਪਰ ਜਦੋਂ ਇੱਕ ਸਰਕਾਰ ਬਦੀ ਤੇ ਆ ਗਈ ਹੋਈ ਹੈ, ਉਹਦੇ ਆਪਣੇ ਤਰੀਕੇ ਨਾਲ ਜਿਹੜੇ ਦੋ ਗੁਜਰਾਤੀ ਆਗੂ ਨੇ ਨਰਿੰਦਰ ਮੋਦੀ ਤੇ ਅਮਿਤ ਸ਼ਾਹ, ਉਹ ਪੰਜਾਬ ਨੂੰ ਔਰ ਸਿੱਖਾਂ ਨੂੰ ਸਬਕ ਸਿਖਾਉਣਾ ਚਾਹੁੰਦੇ ਨੇ, ਤਾਂ ਉਸ ਵਾਸਤੇ ਮੈਂ ਸਮਝਦਾ ਕਿ ਭਗਵੰਤ ਸਿੰਘ ਮਾਨ ਦਾ ਜਿਹੜਾ ਡਿਸੀਜ਼ਨ ਲੈਣਾ ਬੜਾ ਚੰਗੀ ਗੱਲ ਆ, ਆਪਾਂ ਸਹਿਮਤ ਕਰਦੇ ਹਾਂ, ਇਹਦੀ ਹਮਾਇਤ ਕਰਦੇ ਹਾਂ। ਤੇ ਭਗਵੰਤ ਸਿੰਘ ਮਾਨ ਨੂੰ ਇਸ ਲਈ ਚਾਹੀਦਾ ਕਿ ਉਹ ਜਿਹੜੀਆਂ ਜਾਰੀਆਂ ਦੂਜੀਆਂ ਪਾਰਟੀਆਂ ਨੇ ਪੰਜਾਬ ਦੀਆਂ, ਉਹਨਾਂ ਦੇ ਬਾਰੇ ਵੀ ਇੱਕ ਆਲ ਪਾਰਟੀ ਮੀਟਿੰਗ ਸੱਦ ਕੇ ਇਹ ਜੋ ਪੰਜਾਬ ਦੀ ਸਥਿਤੀ ਬਣ ਰਹੀ ਹੈ ਉਹ ਕਿਵੇਂ ਟੈਕਲ ਕੀਤਾ ਜਾਵੇ ਰਲ ਮਿਲ ਕੇ, ਤਾਂ ਇਹ ਮੈਂ ਸਮਝਦਾ ਕਿ ਇਹਦੇ ਨਾਲ ਇੱਕ ਚੰਗੀ ਸ਼ੁਰੂਆਤ ਹੋ ਸਕਦੀ ਹੈ, ਬਚਾਅ ਹੋ ਸਕਦਾ, ਪੰਜਾਬ ਬਚ ਸਕਦਾ, ਕਿਉਂਕਿ ਇਸ ਵੇਲੇ ਬੜੀ ਬੜੀ ਗੰਭੀਰ ਸਥਿਤੀ ਬਣਦੀ ਜਾ ਰਹੀ ਹੈ। ਇਸ ਵਾਸਤੇ ਅਸੀਂ ਪੋਲੀਟੀਕਲ ਪਾਰਟੀ ਬਾਰੇ ਵੀ ਗੱਲ ਕਰ ਸਕਦੇ ਹਾਂ। ਜੀ
ਜੀ ਜੀ। ਤੇ ਭਾਈ ਸਾਹਿਬ, ਤੁਹਾਡੇ ਨਾਲ ਗੱਲਬਾਤ ਕਰਦੇ ਰਹਾਂਗੇ ਹੋਰ ਵਿਸ਼ਿਆਂ ਦੇ ਉੱਤੇ ਵੀ। ਤੇ
ਨਹੀਂ, ਮੈਂ ਇਹਦੇ 'ਚ ਇੱਕ ਗੱਲ ਜਾਂਦੇ ਹੋਏ ਕਹਾਂਗਾ ਤੁਹਾਡੇ ਵਾਸਤੇ, ਇਹਦੇ 'ਚ ਜਿਹੜੀ ਮੈਂ ਤੁਹਾਡੇ ਸਵਾਲ ਲੈਣਾ ਚਾਹੁੰਦਾ ਸੀਗਾ ਕਿ ਇਹ ਜਿਹੜੇ ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ ਨੇ ਉਹ ਕੀ ਕਰ ਰਹੀਆਂ ਨੇ?
ਜੀ।
ਦੇਖੋ ਇਸ ਵੇਲੇ ਜਿਹੜੀ ਸਥਿਤੀ ਬਣੀ ਹੋਈ ਹੈ ਨਾ ਸਾਹਿਬ ਮਨਦੀਪ ਸਿੰਘ ਜੀ, ਬੜੀ ਗੰਭੀਰ। ਮੈਂ ਇਸ ਕਰਕੇ ਕਹਿ ਰਿਹਾ ਕਿ ਭਗਵੰਤ ਸਿੰਘ ਮਾਨ ਸਰਕਾਰ ਨੂੰ ਆਈਸੋਲੇਟ ਨਹੀਂ ਕੀਤਾ, ਨਹੀਂ ਆਈਸੋਲੇਟ ਨਾ ਕਰੋ, ਇਹਦਾ ਵਿਰੋਧ ਨਾ ਕਰੋ, ਕਿਉਂਕਿ ਉਹ ਵੀ ਲੜਾਈ ਲੜ ਰਹੀ ਹੈ ਨਾ, ਜੋ ਕਿਸਾਨਾਂ ਨਾਲ ਖੜਾ ਹੈ, ਉਹਦੇ ਆਪਣੇ ਪੋਲੀਟੀਕਲ ਇੰਟਰਸਟ ਹੋ ਸਕਦੇ ਨੇ। ਹਰ ਬੰਦੇ, ਹਰ ਰਾਜਨੀਤਿਕ ਪਾਰਟੀ ਦਾ ਆਪਣਾ ਪੋਲੀਟੀਕਲ ਹਿੱਤ ਹੁੰਦਾ ਹੈ, ਵੋਟਾਂ ਜ਼ਿਆਦਾ ਹੁੰਦਾ ਹੈ, ਇਸ ਕਰਕੇ ਕਿਸਾਨਾਂ ਦੇ ਨਾਲ ਖੜਾ ਹੈ, ਉਸ ਨਾਲ ਹਮਦਰਦੀ ਦੇ ਪੇਸ਼ ਕਰ ਰਿਹਾ। ਪਰ ਪੋਲੀਟੀਕਲ ਪਾਰਟੀਆਂ ਕੀ ਕਰ ਰਹੀਆਂ ਨੇ? ਤੁਸੀਂ ਦੇਖਿਆ ਕਿ ਕੱਲ੍ਹ ਕਾਂਗਰਸ ਦਾ ਇੱਕ ਸਿਰਫ ਚਿੱਠੀ ਆਈ ਹੈ, ਉਹਨੇ ਚਿੱਠੀ ਲਿਖਤੀ ਜੀ ਬੜੇ raja warring ਨੇ
ਵੜਿੰਗ ਚਿੱਠੀ ਲਿਖ ਰਿਹਾ, ਕੋਈ ਟਵੀਟ ਕਰਕੇ ਸਲਾਹ ਦੇ ਰਿਹਾ, ਜੇ ਸਲਾਹਾਂ ਦੇਣੀਆਂ ਹੁੰਦੀਆਂ
ਜੋ ਸਲਾਹ ਕਰ ਰਹੇ ਸੀ। ਜਿਹੜਾ ਦੂਜੀ ਗੱਲ ਇਹ ਹੈ ਸਰਦਾਰ ਮਨਦੀਪ ਸਿੰਘ ਜੀ ਕਿ ਜਿਹੜਾ ਮਜੀਠੀਆ, ਵਿਕਰਮ ਸਿੰਘ ਮਜੀਠੀਆ ਨੇ ਇਹਨੂੰ ਟਾਊਟ ਕਿਹਾ ਹੈ ਭਗਵੰਤ ਸਿੰਘ ਮਾਨ ਸਰਕਾਰ, ਜਿਹੜੀ ਬਹੁਤ ਗਲਤ ਗੱਲ ਹੈ ਜੀ ਇਹ।
ਜੀ।
ਕਿਉਂਕਿ ਮੈਂ ਜੇਕਰ ਇਸ ਨੂੰ ਇਸ ਤਰ੍ਹਾਂ ਹੀ ਕਰੇ ਹੋਵੇ ਗੱਲ ਨੂੰ, ਤਾਂ ਜੇ ਜੋ akali dal ਨੇ ਬੀਜੇਪੀ ਸਮਝੌਤਾ ਕਰਕੇ ਪੰਜਾਬ ਦੇ ਹਿੱਤਾਂ ਦਾ ਨੁਕਸਾਨ ਕੀਤਾ, ਸਿੱਖ ਹਿੱਤਾਂ ਦਾ ਨੁਕਸਾਨ ਕੀਤਾ, ਆਪਣੀ ਪਾਰਟੀ ਦਾ ਨੁਕਸਾਨ ਕਰ ਲਿਆ, ਸਿੱਖ ਇੰਸਟੀਟਿਊਸ਼ਨ ਦਾ ਨੁਕਸਾਨ ਕਰ ਲਿਆ, ਕਿ ਉਹ ਇਸ ਨੂੰ ਉਹਦੇ ਤੇ ਮੈਂ ਇਹ ਗੱਲ ਤੇ ਵਰਤ ਲਵਾਂ ਤਾਂ ਕੀ ਇਹ ਨਹੀਂ ਕਿਹਾ ਜਾ ਸਕਦਾ ਕਿ ਤੁਸੀਂ ਬੀਜੇਪੀ ਦਾ ਇੰਨੇ ਸਾਲ ਸਮਝੌਤਾ ਕਰਕੇ ਰਲ ਕੇ ਤੁਸੀਂ ਟੁੱਟਗਿਰੀ ਨਹੀਂ ਕਰਦੇ ਬੀਜੇਪੀ ਦੀ?
ਬਿਲਕੁਲ।
ਅੱਜ ਜੇਕਰ ਮਨਦੀਪ ਜੀ ਤੁਸੀਂ ਮਤਲਬ ਬੋਲਦੇ ਹੋ, ਭਗਵੰਤ ਸਿੰਘ ਮਾਨ ਸਰਕਾਰ ਤੇ ਹਰਸਿਮਰਤ ਵੀ ਅਕਾਲੀ ਪਾਰਟੀ ਸਾਰੀ ਬੋਲ ਰਹੀ ਹੈ, ਤਾਂ ਇਹ ਕੇਂਦਰ ਸਰਕਾਰ ਦੀ ਬੀਜੇਪੀ ਸਰਕਾਰ ਵਿੱਚ ਕਿਉਂ ਨਹੀਂ ਬੋਲਦੇ?
ਮੁੱਦਾ ਤਾਂ ਸਾਰਾ ਖਰਾਬ, ਸਾਰੀ ਸਥਿਤੀ ਖਰਾਬ ਤਾਂ ਕੇਂਦਰ ਸਰਕਾਰ ਨੇ ਕੀਤੀ ਹੋਈ ਹੈ ਨਾ ਜੀ, ਉਹਨਾਂ ਨੂੰ ਜਾਣੇ ਦਾ ਮਤਲਬ ਨਹੀਂ ਸੀ ਆਉਣਾ।
ਬਿਲਕੁਲ। ਦੂਜੇ ਪਾਸੇ ਭਾਈ ਸਾਹਿਬ।
ਸੋ ਇਸ ਲਈ ਜਿਹੜੇ ਇਹ ਇਸ ਤਰ੍ਹਾਂ ਦੇ ਸ਼ਬਦ ਵਰਤਣੇ ਜਾਂ ਇਸ ਤਰੀਕੇ ਨਾਲ ਜਿਹੜੀਆਂ ਪੰਜਾਬ ਸਰਕਾਰ ਨੂੰ, ਮੈਂ ਸਮਝਦਾ ਕਿ ਇਸ ਲਈ ਬੜਾ ਕਰੂਸ਼ੀਅਲ ਸਮਾਂ ਹੈ ਤੇ ਪੰਜਾਬ ਵਾਸੀਆਂ ਦੀ ਅਣਖ ਦਾ ਸਾਰੇ ਮੁਕਾਰ ਦਾ ਸਵਾਲ ਹੈ, ਸਿੱਖੀ ਦਾ ਸਵਾਲ ਹੈ।
ਹੂੰ
ਔਰ ਇਸ ਵੇਲੇ ਸਾਰੇ ਰਲ ਮਿਲ ਕੇ ਭਗਵੰਤ ਮਾਨ ਨੂੰ ਚਾਹੀਦਾ ਕਿ ਸਾਰਾ ਨਾਲ ਲਵੇ, ਕਿਸਾਨਾਂ ਨੂੰ ਚਾਹੀਦਾ ਕਿ ਇਕੱਠੇ ਹੋ ਜਾਣ।
ਹੂੰ
ਅੱਜ ਮੀਟਿੰਗ ਹੋ ਰਹੀ ਹੈ ਇਹਨਾਂ ਦੀ ਸਾਰੇ SKM ਵਾਲਿਆਂ ਦੀ, ਸਾਰੇ ਇਕੱਠੇ ਹੋ ਕੇ ਫੈਸਲਾ ਕਰੋ। ਮੈਂ ਹੈਰਾਨਗੀ ਦੀ ਗੱਲ ਹੈ ਕਿ ਹਰਿਆਣੇ ਵਾਲੇ ਜਿਹੜੇ ਨੇ ਚੜੂਨੀ ਸਾਹਿਬ ਕਿਉਂ ਪਿੱਛੇ ਰਹਿ ਗਏ ਨੇ? ਪਿਛਲੀ ਵਾਰੀ ਉਹਨਾਂ ਨੇ ਬੜਾ ਆਪ ਸਹਿਯੋਗ ਸਪੋਰਟ ਕਰਕੇ ਦਿੱਲੀ ਤੱਕ ਪਹੁੰਚਾਉਣ 'ਚ ਬੜਾ ਰੋਲ ਅਦਾ ਕੀਤਾ ਸੀ, ਅੱਜ ਸਾਰੇ ਚੁੱਪ ਕਰਕੇ ਬੈਠੇ ਨੇ।
ਹੂੰ ਬਿਲਕੁਲ।
ਸੋ ਮੈਂ ਸਮਝਦਾ ਕਿ ਇਸ ਲਈ ਸਾਰੇ ਜਿਹੜੀ ਆਪਣੀ ਜਿਹੜੀ ਤੁਹਾਡੀ ਭੇਦਭਾਵ ਨੇ ਉਹਨਾਂ ਪਿੱਛੇ ਰੱਖੋ ਔਰ ਸਾਰੇ ਰਲ ਮਿਲ ਕੇ ਇਸ ਲਈ ਪੰਜਾਬ ਦਾ ਹਾਲਾਤ ਬਣਾਓ।
ਹੂੰ
ਇਹ ਜਿਹੜਾ ਮੋਰਚਾ ਕਿਸੇ ਨਾ ਕਿਸੇ ਤਰੀਕੇ ਨਾਲ ਫੇਲ ਨਹੀਂ ਹੋਣਾ ਚਾਹੀਦਾ। ਬੜੀ ਹਿੰਮਤ ਨਾਲ ਉਹਨਾਂ ਨੇ ਲਗਾਈ ਇਹ ਗੱਲ ਤੇ ਕੇਂਦਰ ਸਰਕਾਰ ਉਹ ਪੰਜਵਾਂ ਰੋਡ ਚਲਾ ਰਹੀ ਹੈ।
ਹੂੰ ਦੂਜੇ
ਪੰਜ ਰੋਡ ਕਹਿ ਰਹੀ ਕਿ ਅਸੀਂ MSP ਬਾਰੇ ਗੱਲ ਕਰਾਂਗੇ, ਚਲੋ ਕਰ ਲਓ ਗੱਲ, ਕਰੋ ਗੱਲ। ਅੱਜ ਕੈਬਨਿਟ ਮੀਟਿੰਗ ਵੀ ਹੋ ਰਹੀ ਹੈ ਕੇਂਦਰ ਸਰਕਾਰ ਦੀ। ਸੋ ਮੈਂ ਸਮਝਦਾ ਕਿ ਇਸ ਲਈ ਇੱਕ ਬੜੀ ਸਥਿਤੀ ਬਣੀ ਹੈ ਕਿ ਕੈਬਨਿਟ ਵਿੱਚ ਉਹ MSP ਨੂੰ ਕਿਵੇਂ ਲਾਗੂ ਕਰਨਾ ਹੈ, ਕਿਵੇਂ ਇਹਦਾ ਕਾਨੂੰਨ ਬਣਾਉਣਾ ਹੈ, ਕਿਵੇਂ ਇਸ ਵਾਸਤੇ ਕਿਸਾਨਾਂ ਨੂੰ ਸੰਤੁਸ਼ਟ ਕਰਨਾ ਹੈ। ਅੱਗੇ ਅੱਗੇ ਕੋਡ ਆਫ ਕੰਡਕਟ ਵੀ ਲੱਗਣ ਜਾ ਰਿਹਾ ਹੈ, ਉਹ ਥੋੜ੍ਹੇ ਦਿਨ ਰਹਿ ਗਏ ਨੇ।
ਜੀ।
ਸੋ ਇਸ ਵਾਸਤੇ ਕੇਂਦਰ ਸਰਕਾਰ, ਪੰਜਾਬ ਸਰਕਾਰ, ਕਿਸਾਨ ਔਰ ਸਾਰੀ ਪੋਲੀਟੀਕਲ ਪਾਰਟੀਆਂ ਨੂੰ ਰਲ ਮਿਲ ਕੇ ਇੱਕ ਬੜਾ ਉਸਾਰੂ ਜਿਹੜਾ ਹੈਗਾ ਦ੍ਰਿਸ਼ਟੀਕੋਣ ਅਗਰ ਲੈ ਲੈਣਗੇ ਤਾਂ ਚੰਗੀ ਗੱਲ ਹੈ, ਨਹੀਂ ਤਾਂ ਹਿੰਦੁਸਤਾਨ ਵਾਸਤੇ ਔਰ ਪੰਜਾਬ ਵਾਸਤੇ, ਸਾਰੇ ਦੇਸ਼ ਵਾਸਤੇ ਬੜਾ ਹਾਲਾਤ ਖਰਾਬ ਹੋ ਜਾਣਗੇ, ਹੋਰ ਖਰਾਬ ਹੋ ਜਾਣਗੇ।
ਹੂੰ ਜੀ ਜੀ।
ਇਸ ਤੋਂ ਬਚਾਅ ਕਰਨਾ ਚਾਹੀਦਾ ਜੀ।
ਬਿਲਕੁਲ ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ।
ਧੰਨਵਾਦ।